ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਅਤੇ ਸਮਰਥੀ ਅਤੇ ਜਲਾਲੀ ਨਾਮ ਦੇ ਵਿੱਚ ਆਪ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ, ਸਭ ਨੂੰ ਸ਼ਾਲੋਮ। ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਵਸੀਲੇ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਵਰ ਸੁਰਗ ਦੀਆਂ ਬਰਕਤਾਂ ਔਰ ਸੁਰਗ ਦੀਆਂ ਆਸ਼ੀਸ਼ਾਂ ਦੇ ਨਾਲ ਭਰਪੂਰ ਕਰੇ। ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਕੁਝ ਭੇਤ ਭਰੀਆਂ ਗੱਲਾਂ ਨੂੰ ਸਿੱਖਣਾ, ਉਹਨਾਂ ਵਚਨਾਂ ਨੂੰ ਅਸੀਂ ਜਾਣਨਾ, ਜਿਹੜੀਆਂ ਗੱਲਾਂ, ਜਿਹੜੇ ਵਚਨ ਸਾਨੂੰ ਜਿਉਣ ਦੀ ਵੱਲ ਲੈ ਕੇ ਜਾਂਦੇ ਆ, ਜਿਹੜੇ ਵਚਨ ਸਾਨੂੰ ਜ਼ਿੰਦਗੀ ਦਿੰਦੇ ਆ, ਅਸੀਂ ਉਹਨਾਂ ਪਵਿੱਤਰ ਵਚਨਾਂ ਨੂੰ ਸਿੱਖਣਾ। ਸੋ ਮੇਰੇ ਭਾਈ ਭੈਣੋ, ਅੱਜ ਮੈਂ ਤੁਹਾਡੇ ਨਾਲ ਪਰਮੇਸ਼ਵਰ ਦੇ daas ਸੰਤ ਪੌਲੁਸ ਦੀ ਸੇਵਕਾਈ ਦੇ ਵਿੱਚੋਂ ਇੱਕ ਥੋੜਾ ਜਿਹਾ ਹਿੱਸਾ ਸਾਂਝੀ ਕਰਾਂਗਾ। ਸੰਤ ਪੌਲੁਸ ਪਰਮੇਸ਼ਵਰ ਦਾ ਉਹ ਖਾਦਮ ਸੀ ਜਿਸ ਨੇ ਪਰਮੇਸ਼ਵਰ ਦੇ ਕੋਲੋਂ ਬਹੁਤ ਸਾਰੇ ਵਾਅਦਿਆਂ ਨੂੰ ਪ੍ਰਾਪਤ ਕੀਤਾ ਹੈ। ਸੰਤ ਪੌਲੁਸ ਪਰਮੇਸ਼ਵਰ ਦਾ ਉਹ ਤਾਲਬ ਸੀ, ਉਹ ਖਾਦਮ ਸੀ ਜਿਸ ਨੇ ਪਰਮੇਸ਼ਵਰ ਦੇ ਸੁਰਗੀ ਅਤੇ ਰੂਹਾਨੀ ਖਜ਼ਾਨਿਆਂ ਨੂੰ ਪਾਇਆ। ਪਰਮੇਸ਼ਵਰ ਦਾ daas ਸੰਤ ਪੌਲੁਸ ਉਹ ਤਾਲਬ ਸੀ ਜਿਸ ਨੇ ਪਰਮੇਸ਼ਵਰ ਦੇ ਕੋਲੋਂ ਸੁਰਗੀ ਭੇਤਾਂ ਨੂੰ ਪ੍ਰਾਪਤ ਕੀਤਾ। ਸੰਤ ਪੌਲੁਸ ਪਰਮੇਸ਼ਵਰ ਦਾ ਉਹ ਤਾਲਬ ਸੀ ਜਿਸ ਨੇ ਯੀਸ਼ੂ ਮਸੀਹ ਦੇ ਨਾਮ ਦੇ ਕਰਕੇ ਅਨੇਕਾਂ ਦੁੱਖਾਂ ਨੂੰ ਝੱਲਿਆ। ਸੰਤ ਪੌਲੁਸ ਪਰਮੇਸ਼ਵਰ ਦਾ ਉਹ ਖਾਦਮ, ਉਹ ਤਾਲਬ ਸੀ ਜਿਸ ਨੇ ਯੀਸ਼ੂ ਮਸੀਹ ਦੇ ਲਈ ਬਹੁਤ ਸਾਰੇ ਕਲੇਸ਼, ਬਹੁਤ ਸਾਰੀਆਂ ਵਿਪਤਾਵਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਨੂੰ ਆਪਣੇ ਉੱਤੇ ਝੱਲ ਲਿਆ। ਅੱਜ ਮੈਂ ਉਹ ਸੰਤ ਪੌਲੁਸ ਦੇ ਬਾਰੇ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ। ਉਸ ਦੀ ਸੇਵਕਾਈ ਦੀ ਇੱਕ ਘਟਨਾ ਨੂੰ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਸੰਤ ਪੌਲੁਸ ਨੇ ਕਿਵੇਂ ਪਰਮੇਸ਼ਵਰ ਦੀ ਸੇਵਕਾਈ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਖੁਦਾ ਦੇ ਜਲਾਲ ਨੂੰ ਪਾਇਆ, ਕਿਵੇਂ ਪਰਮੇਸ਼ਵਰ ਦੀ ਖੁਸ਼ਖਬਰੀ ਦੇ ਲਈ ਉਹਨੇ ਦੁੱਖ ਝੱਲਿਆ। ਬਹੁਤ ਸਾਰੀਆਂ ਸੰਤ ਪੌਲੁਸ ਦੇ ਜੀਵਨ ਦੀਆਂ ਐਸੀਆਂ ਘਟਨਾਵਾਂ ਨੇ ਜਿਨ੍ਹਾਂ ਤੋਂ ਸਾਨੂੰ ਰੂਹਾਨੀ ਤੌਰ ਤੇ ਬਹੁਤ ਸਾਰੀਆਂ ਆਸ਼ੀਸ਼ਾਂ ਪ੍ਰਾਪਤ ਕਰਨ ਦਾ ਮੌਕਾ ਮਿਲਦਾ, ਪਰਮੇਸ਼ਵਰ ਦੀਆਂ ਬਰਕਤਾਂ ਨੂੰ ਹਾਸਲ ਕਰਨ ਦਾ ਮੌਕਾ ਮਿਲਦਾ ਆ।
ਅੱਜ ਮੈਂ ਸੰਤ ਪੌਲੁਸ ਦੀ ਸੇਵਕਾਈ ਦੇ ਵਿੱਚੋਂ ਇੱਕ ਛੋਟਾ ਜਿਹਾ ਅੰਸ਼ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਮੇਰੇ ਭਾਈਓ ਭੈਣੋ, ਸੰਤ ਪੌਲੁਸ ਦੀ ਸੇਵਕਾਈ ਸਾਫ਼ ਸੁਥਰੀ ਔਰ ਸੱਚੀ ਸੇਵਕਾਈ ਸੀ। ਸੰਤ ਪੌਲੁਸ ਦੀ ਸੇਵਕਾਈ ਅੱਜ ਦੇ ਪ੍ਰਚਾਰਕਾਂ ਵਰਗੀ ਸੇਵਕਾਈ ਨਹੀਂ ਸੀ। ਸੰਤ ਪੌਲੁਸ ਦੀ ਸੇਵਕਾਈ ਪਰਮੇਸ਼ਵਰ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜੋੜਨ ਵਾਲੀ ਸੇਵਕਾਈ ਸੀ। ਸੰਤ ਪੌਲੁਸ ਲੋਕਾਂ ਨੂੰ ਆਪਣੇ ਨਾਲ ਨਹੀਂ ਸੀ ਜੋੜਦਾ, ਪਰ ਸੰਤ ਪੌਲੁਸ ਲੋਕਾਂ ਨੂੰ ਯੀਸ਼ੂ ਮਸੀਹ ਦੇ ਨਾਲ ਜੋੜਦਾ ਸੀ। ਸੰਤ ਪੌਲੁਸ ਯੀਸ਼ੂ ਮਸੀਹ ਦੇ ਲਈ ਤਿਆਰ ਕਰਦਾ ਸੀ। ਸੰਤ ਪੌਲੁਸ ਯੀਸ਼ੂ ਮਸੀਹ ਦੇ ਲਹੂ ਦੇ ਵਿੱਚ ਉਹਨਾਂ ਨੂੰ ਪੂਰੀ ਤਰ੍ਹਾਂ ਮੜ੍ਹ ਦਿੰਦਾ ਸੀ, ਯੀਸ਼ੂ ਮਸੀਹ ਦੇ ਲਹੂ ਦੇ ਉਹਨਾਂ ਨੂੰ ਦੀਵਾਨੇ ਬਣਾ ਦਿੰਦਾ ਸੀਗਾ। ਸੰਤ ਪੌਲੁਸ ਯੀਸ਼ੂ ਦਾ ਜ਼ਿਕਰ ਕਰਦਾ ਸੀ ਤੇ ਵੱਡੇ ਵੱਡੇ ਅਖਤਿਆਰਾਂ ਵਾਲਿਆਂ ਦਾ ਜੀਵਨ ਬਦਲ ਜਾਂਦਾ ਸੀ। ਸੰਤ ਪੌਲੁਸ ਯੀਸ਼ੂ ਦੇ ਕਦਮਾਂ ਦੇ ਵਿੱਚ ਉਹਨਾਂ ਨੂੰ ਪੱਕਾ ਕਰ ਦਿੰਦਾ ਸੀ। ਪਰ ਅੱਜ ਕੱਲ੍ਹ ਬਹੁਤ ਸਾਰੇ, ਮੈਂ ਸਾਰੇ ਨਹੀਂ, ਪਰ ਬਹੁਤ ਸਾਰੇ ਪ੍ਰਚਾਰਕ ਇੱਦਾਂ ਦੇ ਨੇ ਜਿਹੜੇ ਲੋਕਾਂ ਨੂੰ ਆਪਣੇ ਨਾਲ ਜੋੜਦੇ ਆ। ਬਹੁਤ ਸਾਰੇ ਲੋਕ ਕਹਿੰਦੇ ਤੁਸੀਂ ਸਾਡੇ ਨਾਲ ਜੁੜੋ, ਬਹੁਤ ਸਾਰੇ ਲੋਕ ਕਹਿੰਦੇ ਤੁਸੀਂ ਸਾਡੀ ਸੇਵਕਾਈ ਨਾਲ ਜੁੜੋ, ਸਾਡੀ ਮਿਨਿਸਟਰੀ ਦੇ ਨਾਲ ਜੁੜੋ। ਪਰ ਮੇਰੇ ਭਾਈਓ ਭੈਣੋ, ਸੰਤ ਪੌਲੁਸ ਨੇ, ਪਰਮੇਸ਼ਵਰ ਦੇ ਤਾਲਬ ਸੰਤ ਪੌਲੁਸ ਨੇ ਇਸ ਤਰ੍ਹਾਂ ਦੀ ਸੇਵਕਾਈ ਨਹੀਂ ਕੀਤੀ। ਸੰਤ ਪੌਲੁਸ ਦੀ ਸੇਵਾ, ਸੰਤ ਪੌਲੁਸ ਦੀ ਸੇਵਾ ਬਿਲਕੁਲ ਖੁਦਾ ਦੇ ਨਾਲ ਜੁੜਨ ਵਾਲੀ ਸੀ। ਸੰਤ ਪੌਲੁਸ ਦੀ ਸੇਵਾ ਪਰਮੇਸ਼ਵਰ ਦੇ ਪਿਆਰ ਨੂੰ ਜ਼ਾਹਰ ਕਰਨ ਵਾਲੀ ਸੀ। ਸੰਤ ਪੌਲੁਸ ਦਾ ਜੀਵਨ ਬਲੀਦਾਨ ਦੇ ਨਾਲ ਭਰਿਆ ਹੋਇਆ ਜੀਵਨ ਸੀ। ਸੰਤ ਪੌਲੁਸ ਦੀ ਜਿਹੜੀ ਸੇਵਕਾਈ ਸੀ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਵਾਰਥ ਨਹੀਂ ਸੀਗਾ। ਸੰਤ ਪੌਲੁਸ ਕਿਸੇ ਲੋਭ ਦੇ ਕਾਰਨ ਸੇਵਾ ਨਹੀਂ ਸੀ ਕਰਦਾ। ਸੰਤ ਪੌਲੁਸ ਦਾ ਜੀਵਨ ਸੱਚੀ ਮੁਹੱਬਤ ਦੇ ਕਾਰਨ ਛਿੱਦਿਆ ਹੋਇਆ ਜੀਵਨ ਸੀ। ਸੰਤ ਪੌਲੁਸ ਦਾ ਜੀਵਨ ਯੀਸ਼ੂ ਦੇ ਲਹੂ ਵਿੱਚ ਰੰਗਿਆ ਹੋਇਆ ਜੀਵਨ ਸੀ। ਸੰਤ ਪੌਲੁਸ ਦਾ ਜੀਵਨ ਯੀਸ਼ੂ ਮਸੀਹ ਦੇ ਪਿਆਰ ਦੇ ਵਿੱਚ ਗੰਢਿਆ ਹੋਇਆ ਜੀਵਨ ਸੀ। ਸੰਤ ਪੌਲੁਸ ਦੀ ਸੇਵਕਾਈ ਬਿਲਕੁਲ ਯੀਸ਼ੂ ਦੇ ਪਿਆਰ ਦੇ ਨਾਲ ਭਰੀ ਸੀ, ਯੀਸ਼ੂ ਦੇ ਲਹੂ ਦੇ ਨਾਲ ਭਰੀ ਸੀ, ਯੀਸ਼ੂ ਦੀ ਕੁਰਬਾਨੀ ਨਾਲ ਭਰੀ ਹੋਈ ਸੀ। ਸੋ ਮੈਂ ਅੱਜ ਪਰਮੇਸ਼ਵਰ ਦੇ daas ਸੰਤ ਪੌਲੁਸ ਦਾ ਜ਼ਿਕਰ ਤੁਹਾਡੇ ਨਾਲ ਕਰ ਰਿਹਾ। ਉਸ ਦੀ ਸੇਵਕਾਈ ਦੀ ਇੱਕ ਘਟਨਾ ਨੂੰ ਮੈਂ ਕੋਸ਼ਿਸ਼ ਕਰਾਂਗਾ ਇਹ 15-20 ਮਿੰਟਾਂ ਦੇ ਵਿੱਚ ਮੈਂ ਸਾਂਝੀ ਕਰ ਸਕਾਂ।
ਸੋ ਤੁਸੀਂ ਸਾਰਿਆਂ ਨੇ ਹੀ ਬੜੇ ਧਿਆਨ ਦੇ ਨਾਲ ਇਸ ਵਚਨ ਨੂੰ ਸੁਣਨਾ ਆ, ਔਰ ਜੇਕਰ ਤੁਸੀਂ ਵਚਨ ਨੂੰ ਸੁਣੋਗੇ ਤਾਂ ਤੁਸੀਂ ਅੱਜ ਉਹਨਾਂ ਭੇਤਾਂ ਨੂੰ ਜਾਣ ਸਕੋਗੇ ਜਿਨ੍ਹਾਂ ਦੁਆਰਾ ਤੁਸੀਂ ਵੀ ਸੰਤ ਪੌਲੁਸ ਦੀ ਤਰ੍ਹਾਂ ਪਰਮੇਸ਼ਵਰ ਦੇ ਕੋਲੋਂ ਸੁਰਗੀ ਖਜ਼ਾਨਿਆਂ ਨੂੰ ਪਾ ਸਕਦੇ ਹੋ, ਸੁਰਗੀ ਖਜ਼ਾਨਿਆਂ ਨੂੰ ਤੁਸੀਂ ਵੀ ਪ੍ਰਾਪਤ ਕਰ ਸਕਦੇ ਹੋ। ਸੋ ਆਓ ਮੇਰੇ ਨਾਲ ਪਰਮੇਸ਼ਵਰ ਦੇ ਵਚਨ ਵਿੱਚ ਚੱਲੀਏ, ਰਸੂਲਾਂ ਦੇ ਕਰਤੱਬ ਕੱਢੀਏ। ਮੇਰੇ ਨਾਲ ਰਸੂਲਾਂ ਦੇ ਕਰਤੱਬ ਕੱਢੀਏ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ 21 ਅਧਿਆਇ। ਮੇਰੇ ਨਾਲ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਰਸੂਲਾਂ ਦੇ ਕਰਤੱਬ ਉਸ ਦਾ 21 ਅਧਿਆਇ, ਉਸ ਦੇ ਆਪਾਂ 6 ਵਚਨ ਤੋਂ ਅਸੀਂ ਪੜ੍ਹਨਾ ਆ। ਰਸੂਲਾਂ ਦੇ ਕਰਤੱਬ 21 ਅਧਿਆਇ ਉਸ ਦੇ ਅਸੀਂ 7 ਵਚਨ ਤੋਂ ਪੜਾਂਗੇ। ਉਸ ਜਗ੍ਹਾ ਤੇ ਲਿਖਿਆ, ਅਸੀਂ ਸੂਰ ਤੋਂ ਸਮੁੰਦਰ ਦਾ ਸਫ਼ਰ ਮੁਕਾ ਕੇ ਤੁਲਮਾਇਸ ਵਿੱਚ ਅਪੜੇ ਔਰ ਭਾਈਆਂ ਦੀ ਸੁੱਖ ਸਾਂਦ ਪੁੱਛ ਕੇ ਇੱਕ ਦਿਨ ਉਹਨਾਂ ਦੇ ਨਾਲ ਰਹੇ। ਫੇਰ ਅਗਲੇ ਭਲਕ ਅਸੀਂ ਤੁਰ ਕੇ ਕੈਸਰੀਆ ਵਿੱਚ ਆਏ ਅਤੇ ਫਿਲਿੱਪੁਸ ਅੰਜੀਲ ਦੇ ਪ੍ਰਚਾਰਕ ਦੇ ਘਰ ਜਾ ਕੇ ਉਹਦੇ ਨਾਲ ਰਹੇ। ਉਹ ਉਹਨਾਂ ਸੱਤਾਂ ਵਿੱਚੋਂ ਇੱਕ ਸੀ। ਉਹਦੇ ਚਾਰ ਕੁਆਰੀਆਂ ਧੀਆਂ ਸਨ ਜਿਹੜੀਆਂ ਅਗੰਮ ਵਾਕ ਕਰਦੀਆਂ ਸਨ। ਅਤੇ ਜਾਂ ਅਸੀਂ ਕਈ ਦਿਨ ਉੱਥੇ ਠਹਿਰੇ ਤਾਂ ਆਗਬੁਸ ਨਾਂ ਦਾ ਇੱਕ ਨਬੀ ਯਹੂਦੀਆਂ ਤੋਂ ਉੱਤਰ ਆਇਆ। ਉਹਨੇ ਸਾਡੇ ਕੋਲ ਆਣ ਕੇ ਪੌਲੁਸ ਦਾ ਕਮਰ ਪਟਕਾ ਚੁੱਕ ਲਿਆ ਅਤੇ ਆਪਣੇ ਹੱਥ ਪੈਰ ਬੰਨ੍ਹ ਕੇ ਕਿਹਾ, ਪਵਿੱਤਰ ਆਤਮਾ ਇਉਂ ਆਖਦਾ ਹੈ ਵੀ ਯਹੂਦੀ ਲੋਕ ਯਰੂਸ਼ਲਮ ਵਿੱਚ ਉਸ ਮਨੁੱਖ ਨੂੰ ਜਿਹਦਾ ਇਹ ਪਟਕਾ ਹੈ ਇਸੇ ਤਰ੍ਹਾਂ ਬੰਨਣਗੇ ਅਤੇ ਪਰਾਈਆਂ ਕੌਮਾਂ ਦੇ ਹੱਥਾਂ ਵਿੱਚ ਹਵਾਲੇ ਕਰਨਗੇ। ਸੋ ਮੇਰੇ ਭਾਈ ਭੈਣੋ, ਹੋਰ ਵੀ ਮੈਂ ਵਚਨ ਪੜਾਂਗਾ, ਪਰ ਮੈਂ ਜੋ ਵਚਨ ਪੜ੍ਹੇ ਆ ਉਹਨਾਂ ਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀ ਕਰਾਂਗਾ। ਲਿਖਿਆ ਜਦੋਂ ਅਸੀਂ ਕਹਿੰਦਾ ਇੱਥੇ ਪੌਲੁਸ ਬਿਆਨ ਕਰ ਰਿਹਾ ਆਪਣੀ ਸੇਵਕਾਈ ਦੀ ਇੱਕ ਗਵਾਹੀ ਨੂੰ ਸਾਡੇ ਨਾਲ ਸਾਂਝੀ ਕਰ ਰਿਹਾ। ਇੱਥੇ ਕਹਿ ਰਿਹਾ, ਅਸੀਂ ਸੂਰ ਤੋਂ ਸਮੁੰਦਰ ਦਾ ਸਫ਼ਰ ਮੁਕਾ ਕੇ ਤੁਲਮਾਇਸ ਵਿੱਚ ਆਏ, ਅੱਪੜੇ ਔਰ ਭਾਈਆਂ ਦੀ ਸੁੱਖ ਸਾਂਦ ਪੁੱਛ ਕੇ ਇੱਕ ਦਿਨ ਉਹਨਾਂ ਦੇ ਨਾਲ ਰਹੇ। ਪੌਲੁਸ ਕਹਿੰਦਾ ਭਾਈਆਂ ਦੇ ਕਿਹੜੇ ਭਾਈ? ਜਿਹੜੇ ਮਸੀਹ ਦੇ ਪਿਆਰ ਵਿੱਚ ਰੰਗੇ ਹੋਏ ਸੀ। ਕਿਹੜੇ ਭਾਈ? ਜਿਹੜੇ ਯੀਸ਼ੂ ਮਸੀਹ ਦੀ ਮਨਾਂਦੀ ਕਰਨ ਵਾਲੇ ਸੀ। ਕਿਹੜੇ ਭਾਈ? ਜਿਹੜੇ ਯੀਸ਼ੂ ਮਸੀਹ ਦੇ ਪਿਆਰ ਨੂੰ ਵੰਡਣ ਵਾਲੇ ਸੀ। ਉਹਨਾਂ ਦੇ ਨਾਲ ਇੱਕ ਦਿਨ ਕੱਟਿਆ।
ਔਰ ਅੱਗੇ ਲਿਖਿਆ, ਫਿਰ ਅਗਲੇ ਭਲਕ ਤੁਰ ਕੇ ਕੈਸਰੀਆ ਵਿੱਚ ਆਏ ਅਤੇ ਫਿਲਿੱਪੁਸ ਅੰਜੀਲ ਦੇ ਪ੍ਰਚਾਰਕ ਦੇ ਘਰ ਜਾ ਕੇ ਉਹਦੇ ਨਾਲ ਰਹੇ। ਕੀ ਕਹਿੰਦਾ ਆ? ਫਿਰ ਕਹਿੰਦਾ ਸੀ, ਉਹ ਭਾਈਆਂ ਤੋਂ ਫੇਰ ਅਗਲੇ ਭਲਕ ਤੁਰ ਕੇ ਕੈਸਰੀਆ ਨਾਮ ਦੀ ਜਗ੍ਹਾ ਵਿੱਚ ਆਏ। ਪਹਿਲਾਂ ਤਲਮਾਇਸ ਵਿੱਚ ਰਹੇ ਭਾਈਆਂ ਦੇ ਕੋਲ, ਹੁਣ ਕੈਸਰੀਆ ਦੇ ਵਿੱਚ ਆਏ ਔਰ ਫਿਲਿੱਪੁਸ ਅੰਜੀਲ ਦੇ ਪ੍ਰਚਾਰਕ, ਖੁਸ਼ਖਬਰੀ ਦੇ ਪ੍ਰਚਾਰਕ ਦੇ ਘਰ ਵਿੱਚ ਰੁਕੇ। ਬਾਈਬਲ ਦੇ ਵਿੱਚ ਲਿਖਿਆ, ਸੰਤ ਪੌਲੁਸ ਫਿਲਿੱਪੁਸ ਅੰਜੀਲ ਦੇ ਪ੍ਰਚਾਰਕ ਦੇ ਘਰ ਵਿੱਚ ਰੁਕਿਆ ਔਰ ਉਹਦੀਆਂ ਚਾਰ ਧੀਆਂ ਸੀਗੀਆਂ ਜਿਹੜੀਆਂ ਅਗੰਮ ਵਾਕ ਕਰਦੀਆਂ ਸੀਗੀਆਂ, ਜਿਨ੍ਹਾਂ ਦੇ ਕੋਲ ਖੁਦਾ ਦਾ ਉਹ ਆਤਮਾ ਸੀ ਜਿਹਦੇ ਦੁਆਰਾ ਉਹ ਅਗੰਮ ਵਾਚਦੀਆਂ ਸੀ। ਔਰ ਫਿਲਿੱਪੁਸ ਯੀਸ਼ੂ ਮਸੀਹ ਦੀ ਖੁਸ਼ਖਬਰੀ ਦਾ ਪ੍ਰਚਾਰਕ ਸੀ ਔਰ ਸੰਤ ਪੌਲੁਸ ਉਹ ਪ੍ਰੇਰਿਤ ਸੀਗਾ, ਉਹ ਅਪੋਸਟਲ ਸੀ, ਉਹ ਰਸੂਲ ਸੀ ਜਿਹੜਾ ਅਲੱਗ-ਅਲੱਗ ਸਥਾਨਾਂ ਵਿੱਚ ਘੁੰਮਦਾ ਸੀ ਔਰ ਯੀਸ਼ੂ ਦੀ ਮਨਾਂਦੀ ਕਰਦਾ ਸੀ ਔਰ ਜਗ੍ਹਾ-ਜਗ੍ਹਾ ਜਾ ਕੇ ਕਲੀਸਿਆਂ ਦੀ ਸਥਾਪਨਾ ਕਰਦਾ ਸੀ। ਅੱਜ ਬਹੁਤ ਸਾਰੇ ਲੋਕ ਆਪਣੇ ਨਾਮ ਦੇ ਨਾਲ ਅਪੋਸਟਲ ਲਗਾ ਲੈਂਦੇ ਆ, ਐਵੈਂਜਲਿਸਟ ਲਗਾ ਲੈਂਦੇ ਆ, Profit ਲਗਾ ਲੈਂਦੇ ਆ ਔਰ ਬਹੁਤ ਸਾਰੇ ਅਹੁਦੇ ਲਾਉਂਦੇ ਆ ਤੇ ਕਈਆਂ ਨੂੰ ਉਹਨਾਂ ਅਹੁਦਿਆਂ ਦੇ ਮਤਲਬ ਦਾ ਵੀ ਪਤਾ ਨਹੀਂ ਹੁੰਦਾ। ਮੈਂ ਫੇਰ ਕਿਤੇ ਪਵਿੱਤਰ ਬਾਈਬਲ ਦੇ ਵਿੱਚੋਂ ਸਾਂਝੀ ਕਰਾਂਗਾ ਪੰਜ ਪ੍ਰਕਾਰ ਦੀ ਸੇਵਕਾਈ, ਜਿਹਦੇ ਵਿੱਚ ਪੰਜ ਤਰ੍ਹਾਂ ਦੀ ਸੇਵਕਾਈ ਹੈ। ਉਹ ਸੇਵਕਾਈ ਕਿਸ ਤਰ੍ਹਾਂ ਦੀ ਹੈ? ਅਪੋਸਟਲ ਦੀ ਸੇਵਾ ਕੀ ਹੈ? ਨਬੀ ਦੀ ਸੇਵਾ ਕੀ ਹੈ? ਉਪਦੇਸ਼ਕ ਦੀ ਸੇਵਾ ਕੀ ਹੈ? ਪ੍ਰਚਾਰਕ ਦੀ ਸੇਵਾ ਕੀ ਹੈ? ਇਸ ਤਰ੍ਹਾਂ ਕਰਕੇ ਮੈਂ ਤੁਹਾਡੇ ਨਾਲ ਇਹ ਗੱਲਾਂ ਨੂੰ ਸਾਂਝੀ ਕਰਾਂਗਾ। ਪਰ ਮੈਂ ਅੱਜ ਸੰਤ ਪੌਲੁਸ ਦੀ ਗੱਲ ਕਰ ਰਿਹਾ। ਸੰਤ ਪੌਲੁਸ ਅਪੋਸਟਲ ਸੀ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਕਲੀਸਿਆਵਾਂ ਨੂੰ ਸਥਾਪਿਤ ਕਰਦਾ ਸੀ, ਯੀਸ਼ੂ ਮਸੀਹ ਦੇ ਪਿਆਰ ਵਿੱਚ ਲੋਕਾਂ ਨੂੰ ਜੋੜ ਦਿੰਦਾ ਸੀਗਾ ਔਰ ਬਹੁਤ ਸਾਰੇ ਭਾਈਆਂ ਨੂੰ ਤਿਆਰ ਕਰਦਾ ਸੀ ਵੀ ਉਸ ਕਲੀਸਿਆ ਦੀ ਰਾਖੀ ਕਰ ਸਕਣ। ਸੰਤ ਪੌਲੁਸ ਦੀ ਇਹ ਸੇਵਕਾਈ ਸੀ। ਔਰ ਸੰਤ ਪੌਲੁਸ ਫਿਲਿੱਪੁਸ ਅੰਜੀਲ ਦੇ ਪ੍ਰਚਾਰਕ ਦੇ ਘਰ ਵਿੱਚ ਰੁਕਿਆ ਔਰ ਕਈ ਦਿਨ ਬਾਈਬਲ ਦੇ ਵਿੱਚ ਲਿਖਿਆ, ਉੱਥੇ ਲਿਖਿਆ ਕਿ ਉਹ ਉਹਦੇ ਘਰ ਵਿੱਚ ਰੁਕੇ। ਔਰ ਇੱਕ ਦਿਨ ਕੀ ਹੋਇਆ, ਆਗਬੁਸ ਨਾਮ ਦਾ ਜਿਹੜਾ ਨਬੀ ਸੀ ਉਹ ਯਹੂਦੀਆਂ ਤੋਂ ਆਇਆ। ਆਗਬੁਸ ਨਾਮ ਦਾ ਨਬੀ, ਇੱਕ Profit ਆਇਆ ਯਹੂਦੀਆਂ ਤੋਂ ਔਰ ਉਸਨੇ ਆਣ ਕੇ ਸੰਤ ਪੌਲੁਸ ਦਾ ਜਿਹੜਾ ਕਮਰ ਪਟਕਾ ਸੀਗਾ, ਜਿਹੜਾ ਉਹਦੇ ਲੱਕ ਨੂੰ ਬੱਧਾ ਹੁੰਦਾ ਸੀ, ਉਹ ਪਟਕਾ ਚੁੱਕਿਆ ਔਰ ਚੁੱਕ ਕੇ ਆਪਣੇ ਹੱਥ ਤੇ ਪੈਰ ਆਗਬੁਸ ਨਬੀ ਨੇ ਕੀ ਕੀਤੇ? ਆਪਣੇ ਹੱਥ ਔਰ ਆਪਣੇ ਪੈਰ ਆਗਬੁਸ ਨਬੀ ਨੇ ਬੰਨ੍ਹ ਲਏ।
ਔਰ ਬੰਨ੍ਹ ਲਏ। ਔਰ ਬੰਨ੍ਹ ਕੇ ਕੀ ਕਹਿੰਦਾ ਭਈ ਜਿਸ ਦਾ ਇਹ ਪਟਕਾ ਆ, ਉਹ ਪਟਕਾ ਕਿਹਦਾ ਸੀ? ਪੌਲੁਸ ਦਾ। ਕਹਿੰਦਾ ਜਿਸ ਦਾ ਇਹ ਪਟਕਾ ਆ, ਉਹਦੇ ਬਾਰੇ ਪਵਿੱਤਰ ਆਤਮਾ ਇਸ ਤਰ੍ਹਾਂ ਆਖਦਾ ਆ। ਜਿਹਦਾ ਇਹ ਪਟਕਾ ਆ, ਮੈਂ ਉਹਦੀ ਭਵਿੱਖਬਾਣੀ ਕਰ ਰਿਹਾ, ਮੈਂ ਉਹਦੇ ਲਈ ਅਗੰਮ ਵਾਚ ਰਿਹਾ, ਪਵਿੱਤਰ ਆਤਮਾ ਨੇ ਮੈਨੂੰ ਉਹਦੇ ਬਾਰੇ ਦੱਸਿਆ ਆ। ਕਹਿੰਦਾ ਪਵਿੱਤਰ ਆਤਮਾ ਐਉਂ ਆਖਦਾ ਹੈ ਵੀ ਯਹੂਦੀ ਲੋਕ ਯਰੂਸ਼ਲਮ ਵਿੱਚ ਉਸ ਮਨੁੱਖ ਨੂੰ ਜਿਹਦਾ ਇਹ ਪਟਕਾ ਹੈ ਇਸੇ ਤਰ੍ਹਾਂ ਬੰਨਣਗੇ ਅਤੇ ਪਰਾਈਆਂ ਕੌਮਾਂ ਦੇ ਵਿੱਚ ਹਵਾਲੇ ਕਰਨਗੇ। ਔਰ ਲਿਖਿਆ, ਜਾਂ ਇਹ ਗੱਲਾਂ ਸੁਣੀਆਂ ਤਾਂ ਅਸਾਂ ਉੱਥੇ ਦੇ ਰਹਿਣ ਵਾਲਿਆਂ ਨੇ ਵੀ ਉਹਦੀ ਮਿੰਨਤ ਕੀਤੀ ਪਈ ਯਰੂਸ਼ਲਮ ਨੂੰ ਨਾ ਜਾਵੇ। ਕਹਿੰਦਾ ਅਸੀਂ ਜਦੋਂ ਸੁਣਿਆ ਸਾਰਿਆਂ ਨੇ, ਇਹ ਕਲੀਸਿਆ ਦੇ ਬਾਰੇ ਲਿਖਿਆ, ਜਦੋਂ ਉਹ ਭਵਿੱਖਬਾਣੀ ਨੂੰ ਸੁਣਿਆ ਵੀ ਪੌਲੁਸ ਨੂੰ ਬੰਨ੍ਹ ਲੈਣਾ ਯਹੂਦੀਆ ਵਿੱਚ, ਯਰੂਸ਼ਲਮ ਦੇ ਵਿੱਚ, ਉੱਥੇ ਦੇ ਲੋਕਾਂ ਨੇ ਉਹਨੂੰ ਮਾਰਨਾ ਆ, ਕੁੱਟਣਾ ਆ, ਪਰਾਈਆਂ ਕੌਮਾਂ ਦੇ ਹਵਾਲੇ ਕਰ ਦੇਣਾ, ਤੇ ਅਸੀਂ ਸਾਰਿਆਂ ਨੇ ਕਹਿੰਦਾ ਪੌਲੁਸ ਦੇ ਅੱਗੇ ਮਿੰਨਤ ਕੀਤੀ। ਮਿੰਨਤ ਇਹ ਕੀਤੀ, ਭਾਈ ਤੂੰ ਉੱਥੇ ਨਾ ਜਾ, ਇੱਕ ਨਬੀ ਨੇ ਤੇਰੇ ਲਈ ਭਵਿੱਖਬਾਣੀ ਕਰ ਦਿੱਤੀ ਹੈ, ਪਵਿੱਤਰ ਆਤਮਾ ਨੇ ਤੇਰੇ ਲਈ ਬੋਲ ਦਿੱਤਾ ਆ ਵੀ ਤੂੰ ਉੱਥੇ ਨਾ ਜਾ। ਮੈਂ ਸੰਤ ਪੌਲੁਸ ਦੀ ਸੇਵਕਾਈ ਦੀ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੈਂ ਸੰਤ ਪੌਲੁਸ ਦੇ ਜੀਵਨ ਦੇ ਬਾਰੇ ਤੁਹਾਡੇ ਨਾਲ ਇਹ ਸਾਂਝੀ ਕਰ ਰਿਹਾ, ਉਹਦੀ ਸੇਵਕਾਈ ਦੇ ਇੱਕ ਛੋਟੇ ਜਿਹੇ ਅੰਸ਼ ਨੂੰ। ਸੋ ਮੇਰੇ ਭਾਈ ਭੈਣੋ, ਜਦੋਂ ਉਹ ਪਵਿੱਤਰ ਆਤਮਾ ਨੇ ਉਸ ਨਬੀ ਦੇ ਦੁਆਰਾ ਬੋਲਿਆ, ਜਦੋਂ ਉਸ ਨਬੀ ਨੇ ਭਵਿੱਖਬਾਣੀ ਕੀਤੀ ਔਰ ਜਦੋਂ ਨਬੀ ਨੇ ਇਹ ਕਿਹਾ ਤਾਂ ਕਹਿੰਦਾ ਇਹ ਗੱਲਾਂ ਜਦੋਂ ਅਸੀਂ ਸਭ ਨੇ ਸੁਣੀਆਂ ਤੇ ਅਸੀਂ ਮਿੰਨਤ ਕੀਤੀ ਪੌਲੁਸ ਦੀ ਵੀ ਤੂੰ ਉੱਥੇ ਨਾ ਜਾ, ਕਿਉਂਕਿ ਤੈਨੂੰ ਉੱਥੇ ਬੰਨ੍ਹ ਲੈਣਾ, ਤੈਨੂੰ ਉੱਥੇ ਫੜ ਲੈਣਾ, ਤੈਨੂੰ ਉੱਥੇ ਮਾਰਨਗੇ, ਕੁੱਟਣਗੇ, ਤੈਨੂੰ ਜਲੀਲ ਕਰਨਗੇ। ਤੇ ਅੱਗਿਓਂ ਅਸੀਂ ਅੱਗੇ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦੇ ਹਾਂ, ਮਿੰਨਤ ਕੀਤੀ ਵੀ ਯਰੂਸ਼ਲਮ ਨੂੰ ਨਾ ਜਾਵੇ। ਤਦ ਪੌਲੁਸ ਨੇ ਉੱਤਰ ਦਿੱਤਾ, ਇਹ ਤੁਸੀਂ ਕੀ ਕਰਦੇ ਹੋ ਜੋ ਰੋਂਦੇ ਅਤੇ ਮੇਰਾ ਦਿਲ ਤੋੜਦੇ ਹੋ? ਅੱਗਿਓਂ ਪੌਲੁਸ ਕਹਿਣ ਲੱਗਾ, ਭਾਈ ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਰੋਂਦੇ ਤੇ ਮੇਰਾ ਦਿਲ ਤੋੜਦੇ ਹੋ। ਸੰਤ ਪੌਲੁਸ ਦੇ ਇਹ ਲਫ਼ਜ਼ ਸੀ ਕਲੀਸਿਆ ਦੇ ਲਈ, ਉੱਥੇ ਦੇ ਰਹਿਣ ਵਾਲੇ ਭਰਾਵਾਂ ਦੇ ਲਈ, ਉੱਥੇ ਦੀ ਕਲੀਸਿਆ, ਉੱਥੇ ਦੇ ਚਰਚ ਮੈਂਬਰਾਂ ਦੇ ਲਈ। ਕਹਿੰਦਾ ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਕਿਉਂ ਰੋ ਰਹੇ ਹੋ? ਤੁਸੀਂ ਕਿਉਂ ਮੇਰਾ ਦਿਲ ਤੋੜ ਰਹੇ ਹੋ? ਅੱਗੇ ਬਹੁਤ ਵਧੀਆ ਗੱਲ ਜਿਹੜੀ ਹੈ, ਜਿਹੜੀ ਸੰਤ ਪੌਲੁਸ ਦੇ ਜੀਵਨ ਦੀ ਖਾਸ ਗੱਲ ਸੀਗੀ, ਜਿਹੜੇ ਪੌਲੁਸ ਦੇ ਜੀਵਨ ਦੇ ਵਿੱਚ ਖੁਦਾ ਦੀ ਮੁਹੱਬਤ ਵਾਲੀ ਗੱਲ ਸੀਗੀ, ਜਿਹੜੀ ਪੌਲੁਸ ਦੀ ਸੇਵਕਾਈ ਦੀ ਸਭ ਤੋਂ ਵੱਡੀ ਮਜ਼ਬੂਤੀ ਸੀਗੀ, ਉਹਦੇ ਬਾਰੇ ਅਸੀਂ ਪੜਾਂਗੇ। ਅੱਗੇ ਕੀ ਲਿਖਿਆ?
ਤਦ ਪੌਲੁਸ ਨੇ ਉੱਤਰ ਦਿੱਤਾ, ਇਹ ਤੁਸੀਂ ਕੀ ਕਰਦੇ ਹੋ ਜੋ ਰੋਂਦੇ ਅਤੇ ਮੇਰਾ ਦਿਲ ਤੋੜਦੇ ਹੋ? ਕਿਉਂ ਜੋ ਮੈਂ ਪ੍ਰਭੂ ਯੀਸ਼ੂ ਦੇ ਨਾਮ ਦੇ ਬਦਲੇ ਜਰੂਸ਼ਲਮ ਵਿੱਚ ਨਿਰਾ ਬੰਨੇ ਜਾਣ ਨੂੰ ਹੀ ਨਹੀਂ, ਸਗੋਂ ਮਰਨ ਨੂੰ ਵੀ ਤਿਆਰ ਹਾਂ। ਹਾਲੇਲੂਇਆ। ਕੀ ਲਿਖਿਆ? ਕਹਿੰਦਾ ਯੀਸ਼ੂ ਮਸੀਹ ਦੇ ਨਾਮ ਦੀ ਖਾਤਰ ਮੈਂ ਬੰਨੇ ਜਾਣ ਨੂੰ ਹੀ ਨਹੀਂ, ਮੈਂ ਤਾਂ ਉਹਦੇ ਨਾਮ ਦੀ ਖਾਤਰ ਮਰਨ ਨੂੰ ਵੀ ਤਿਆਰ ਹਾਂ। ਕਹਿੰਦਾ ਤੁਸੀਂ ਬੰਨੇ ਜਾਣ ਦੀ ਗੱਲ ਕਰਦੇ ਹੋ, ਮੈਂ ਤਾਂ ਤਿਆਰੀ ਮਰਨ ਦੀ ਕਰ ਬੈਠਾ। ਕਹਿੰਦਾ ਭਵਿੱਖਬਾਣੀ ਮੇਰੇ ਲਈ ਬੰਨੇ ਜਾਣ ਦੀ ਹੋ ਰਹੀ ਹੈ, ਪਰ ਮੈਂ ਤੇ ਆਪਣੇ ਜੀਵਨ ਯੀਸ਼ੂ ਨੂੰ ਇਸ ਢੰਗ ਨਾਲ ਦੇ ਦਿੱਤਾ ਵੀ ਜੀਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ ਲਾਭ ਹੈ। ਕਹਿੰਦਾ ਮੈਂ ਤਾਂ ਮਰਨ ਨੂੰ ਤਿਆਰ ਹਾਂ, ਮੈਂ ਤਾਂ ਮਰਨ ਲਈ ਪਹਿਲੇ ਹੀ ਤਿਆਰ ਹੋ ਚੁੱਕਾ ਹਾਂ। ਇਹ ਸੰਤ ਪੌਲੁਸ ਦੀ ਸੇਵਕਾਈ ਸੀ, ਇਹ ਸੰਤ ਪੌਲੁਸ ਦਾ ਜੀਵਨ ਸੀਗਾ, ਇਹ ਸੰਤ ਪੌਲੁਸ ਦੇ ਜੀਵਨ ਦੀ ਸਭ ਤੋਂ ਖਾਸ ਗੱਲ ਸੀਗੀ। ਸੋ ਮੇਰੇ ਭਾਈ ਭੈਣੋ, ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅੱਗੇ ਲਿਖਿਆ, ਜਾਂ ਉਹਨੇ ਨਾ ਮੰਨਿਆ ਤਾਂ ਅਸੀਂ ਇਹ ਕਹਿ ਕੇ ਚੁੱਪ ਕਰ ਰਹੇ ਵੀ ਪ੍ਰਭੂ ਦੀ ਮਰਜ਼ੀ ਪੂਰੀ। ਕਹਿੰਦਾ ਜਦੋਂ ਸੰਤ ਪੌਲੁਸ ਨੇ ਇਹ ਗੱਲ ਨਹੀਂ ਮੰਨੀ, ਸੰਤ ਪੌਲੁਸ ਨੇ ਨਹੀਂ ਮੰਨਿਆ ਭਈ ਉਹ ਰੁਕਿਆ ਨਹੀਂ, ਤੇ ਕਹਿੰਦਾ ਫਿਰ ਅਸੀਂ ਇਹ ਗੱਲ ਕਹਿ ਕੇ ਚੁੱਪ ਕਰ ਗਏ, ਪ੍ਰਭੂ ਦੀ ਮਰਜ਼ੀ ਪੂਰੀ ਹੋਵੇ। ਪਹਿਲਾਂ ਆਪਣੀ ਮਰਜ਼ੀ ਪੂਰੀ ਕਰਨਾ ਚਾਹੁੰਦੇ ਸੀ, ਹੁਣ ਕੀ ਕਹਿੰਦੇ? ਪ੍ਰਭੂ ਦੀ ਮਰਜ਼ੀ ਪੂਰੀ ਹੋਵੇ। ਮੇਰੇ ਭਾਈ ਭੈਣੋ, ਸੰਤ ਪੌਲੁਸ ਦੇ ਜੀਵਨ ਦੇ ਵਿੱਚ ਸੇਵਕਾਈ ਦੇ ਵਿੱਚੋਂ ਮੈਂ ਛੋਟੀ ਜਿਹੀ ਘਟਨਾ ਤੁਹਾਡੇ ਲਈ ਪੜ੍ਹੀ ਹੈ। ਇਸ ਘਟਨਾ ਵਿੱਚ ਅਸੀਂ ਕੀ ਸਿੱਖਦੇ ਹਾਂ ਕਿ ਜਿਹੜਾ ਸੰਤ ਪੌਲੁਸ ਦਾ ਜੀਵਨ ਸੀ, ਜਿਹੜੀ ਸੰਤ ਪੌਲੁਸ ਦੀ ਜ਼ਿੰਦਗੀ ਸੀ, ਉਹ ਯੀਸ਼ੂ ਦੇ ਲਈ ਇੰਨੀ ਜ਼ਿਆਦਾ ਸਮਰਪਿਤ ਸੀਗੀ, ਯੀਸ਼ੂ ਵਾਸਤੇ ਇੰਨਾ ਜ਼ਿਆਦਾ ਉਹਦਾ ਸਮਰਪਣ ਸੀਗਾ ਕਿ ਉਹ ਮੌਤ ਨਾਮ ਦੇ ਸ਼ਬਦ ਤੋਂ ਜਾਂ ਮੌਤ ਨਾਂ ਦੀ ਚੀਜ਼ ਤੋਂ ਉਹ ਡਰਦਾ ਨਹੀਂ ਸੀ। ਉਹ ਤਾਂ ਇਹ ਚਾਹੁੰਦਾ ਸੀ ਵੀ ਯੀਸ਼ੂ ਲਈ ਮੈਂ ਕਦ ਮਰ ਮਿਟਾਂ, ਮੈਂ ਯੀਸ਼ੂ ਲਈ ਕਦ ਕੁਰਬਾਨ ਹੋ ਜਾਵਾਂ। ਇਹ ਸੰਤ ਪੌਲੁਸ ਦਾ ਜੀਵਨ ਸੀ, ਸੰਤ ਪੌਲੁਸ ਦੀ ਇਹ ਸੇਵਕਾਈ ਸੀ। ਮੇਰੇ ਭਾਈ ਭੈਣੋ, ਸੰਤ ਪੌਲੁਸ ਇੱਕ ਸੱਚਾ ਖਾਦਮ ਸੀ ਪਰਮੇਸ਼ਵਰ ਦਾ, ਜਿਹੜਾ ਆਪਣੇ ਵਚਨਾਂ ਵਿੱਚ ਕਹਿੰਦਾ, ਜਿਉਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ ਲਾਭ ਹੈ। ਕਹਿੰਦਾ ਜਿਉਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ ਲਾਭ ਹੈ। ਮੇਰੇ ਭਾਈਓ ਭੈਣੋ, ਸੱਚਮੁੱਚ ਹੀ ਸੰਤ ਪੌਲੁਸ ਨੇ ਜੇ ਇਹ ਗੱਲ ਕਹੀ ਹੈ ਕਿ ਜਿਊਣਾ ਮੇਰੇ ਲਈ ਮਸੀਹ ਤੇ ਮਰਨਾ ਮੇਰੇ ਲਈ ਲਾਭ ਹੈ, ਤੇ ਜਿੰਨਾ ਸਮਾਂ ਉਹ ਜਿਉਂਦਾ ਰਿਹਾ, ਉਹ ਮਸੀਹ ਲਈ ਜੀਵਨ ਜੀਆ। ਔਰ ਜਿਹੜਾ ਖੁਦਾ ਦੇ ਲਈ ਉਹਨੇ ਆਪਣਾ ਜਿਸਮ, ਆਪਣਾ ਆਪ ਦਿੱਤਾ, ਉਹਦੀ ਮੌਤ ਵੀ ਉਹਦੇ ਲਈ ਲਾਭ ਹੈ। ਅੱਜ ਅਸੀਂ ਬਾਈਬਲ ਦੇ ਵਿੱਚ ਉਹਦੀਆਂ ਪੱਤਰੀਆਂ ਨੂੰ ਪੜ੍ਹਦੇ ਹਾਂ। ਅੱਜ ਪੌਲੁਸ ਨੇ ਨਵੇਂ ਨਿਯਮ ਦੇ ਵਿੱਚ ਸਭ ਤੋਂ ਵੱਧ ਯੀਸ਼ੂ ਮਸੀਹ ਨੂੰ ਬਿਆਨ ਕੀਤਾ ਹੈ। ਯੀਸ਼ੂ ਮਸੀਹ ਦੇ ਪਿਆਰ ਨੂੰ ਉਸਨੇ ਆਪਣੇ ਸ਼ਬਦਾਂ ਦੇ ਨਾਲ ਇਸ ਤਰ੍ਹਾਂ ਪ੍ਰਗਟ ਕਰ ਦਿੱਤਾ ਕਿ ਜਿਹਨੂੰ ਬਿਆਨ ਕਰਨਾ ਸਾਡੇ ਲਈ ਬਹੁਤ ਔਖਾ ਸੀ। ਸੰਤ ਪੌਲੁਸ ਦੀ ਸੇਵਕਾਈ ਨੇ ਯੀਸ਼ੂ ਨੂੰ ਅਲੱਗ-ਅਲੱਗ ਰੂਪ ਦੇ ਵਿੱਚ ਪ੍ਰਗਟ ਕਰ ਦਿੱਤਾ। ਸੰਤ ਪੌਲੁਸ ਨੇ ਉਹਨਾਂ ਸਮਿਆਂ ਦੇ ਵਿੱਚ, ਅੱਜ ਤੋਂ 2000 ਸਾਲ ਪਹਿਲਾਂ ਯੀਸ਼ੂ ਮਸੀਹ ਦੀ ਸੇਵਾ ਨੂੰ ਕੀਤਾ, ਜਿਨ੍ਹਾਂ ਸਮਿਆਂ ਦੇ ਵਿੱਚ ਜਹਾਜ਼ ਨਹੀਂ ਸੀਗੇ, ਜਿਨ੍ਹਾਂ ਸਮਿਆਂ ਦੇ ਵਿੱਚ ਟ੍ਰੇਨਾਂ ਨਹੀਂ ਸੀਗੀਆਂ, ਜਿਨ੍ਹਾਂ ਸਮਿਆਂ ਦੇ ਵਿੱਚ ਮੋਟਰਸਾਈਕਲ, ਗੱਡੀਆਂ, ਕਾਰਾਂ, ਬੱਸਾਂ ਨਹੀਂ ਸੀਗੀਆਂ, ਉਹਨਾਂ ਸਮਿਆਂ ਵਿੱਚ ਅਲੱਗ-ਅਲੱਗ ਮੁਲਕਾਂ ਵਿੱਚ ਜਾ ਕੇ, ਅਲੱਗ-ਅਲੱਗ ਦੇਸ਼ਾਂ ਵਿੱਚ ਜਾ ਕੇ ਯੀਸ਼ੂ ਮਸੀਹ ਦੇ ਨਾਂ ਦੀ ਮਨਾਦੀ ਕੀਤੀ ਹੈ। ਯੀਸ਼ੂ ਮਸੀਹ ਦੇ ਪਿਆਰ ਨੂੰ ਵੰਡਿਆ ਜਾ ਕੇ ਉਸਨੇ ਯੀਸ਼ੂ ਮਸੀਹ ਨੂੰ ਪੂਰੀ ਦੁਨੀਆ ਦੇ ਵਿੱਚ ਉਹਨੇ ਬਿਆਨ ਕੀਤਾ। ਇਹ ਸੰਤ ਪੌਲੁਸ ਦੀ ਸੇਵਕਾਈ ਹੈ। ਔਰ ਮੈਂ ਅਗਲੀ ਵਾਰ ਸੰਤ ਪੌਲੁਸ ਦੇ ਦੁੱਖਾਂ ਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰਾਂਗਾ, ਕਿਉਂਕਿ ਇੱਕ ਵੀਡੀਓ ਦੇ ਵਿੱਚ ਔਖਾ ਹੋ ਜਾਂਦਾ। ਸਾਡਾ ਟਾਰਗੇਟ ਹੁੰਦਾ 15 ਤੋਂ 20 ਮਿੰਟ ਦੀ ਵੀਡੀਓ ਬਣਾਉਣਾ, ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਛੋਟਾ ਜਿਹਾ ਪਾਰਟ ਜਿਹੜਾ ਅਸੀਂ ਜੋੜ ਸਕੀਏ। ਸੋ ਅੱਜ ਦੇ ਵਚਨ ਦੇ ਵਸੀਲੇ, ਅੱਜ ਦੇ ਵਚਨ ਦੇ ਰਾਹੀਂ ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ, ਬਹੁਤ ਸਾਰੀ ਬਰਕਤ ਦੇਵੇ ਔਰ ਵੱਡੀ ਕਿਰਪਾ ਕਰੇ। ਮੇਰੀ ਬੇਨਤੀ ਹੈ ਆਪ ਸਭ ਦੇ ਅੱਗੇ ਕਿ ਜੇਕਰ ਤੁਸੀਂ ਸਾਡੇ YouTube channel daas Amarjit Jogewala ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਡੇ YouTube channel daas Amarjit Jogewala ਨੂੰ ਸਬਸਕ੍ਰਾਈਬ ਕਰੋ ਅਤੇ ਇਸ ਮਸੀਹੀ ਪ੍ਰਚਾਰ ਨੂੰ ਦੂਜਿਆਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਪ੍ਰਭੂ ਜੀ ਦਾ ਵਚਨ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ। ਔਰ ਜੇਕਰ ਕੋਈ ਵੀ ਤੁਹਾਡਾ ਪ੍ਰਾਰਥਨਾ ਦਾ ਵਿਸ਼ਾ, ਤੁਸੀਂ ਕਮੈਂਟਾਂ ਵਿੱਚ ਆਪਣਾ ਨਾਮ, ਆਪਣਾ ਪਤਾ, ਆਪਣਾ ਐਡਰੈਸ ਲਿਖ ਕੇ ਔਰ ਆਪਣੀ ਪ੍ਰਾਰਥਨਾ ਦਾ ਵਿਸ਼ਾ ਲਿਖ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਸੋ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਸਾਡੀ ਕੋਸ਼ਿਸ਼ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਰੋਜ਼ ਨਵੀਆਂ-ਨਵੀਆਂ ਗੱਲਾਂ ਪਰਮੇਸ਼ਵਰ ਦੇ ਵਚਨ ਦੀਆਂ ਲੈ ਕੇ ਆਉਂਦੇ ਰਹਾਂਗੇ। ਸੋ ਪਰਮੇਸ਼ਰ ਸਭ ਨੂੰ ਬਰਕਤ ਦੇਵੇ, ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਆਮੀਨ।